ਕੀ ਨਾਮ ਆ ਜੀ?
ਮੇਰਾ ਨਾਮ ਐਸਪੀ ਸ਼ਰਮਾ, ਡਰੀਮਲੈਂਡ ਕਲੋਨੀ ਦੇ ਨਿਵਾਸੀ ਹਾਂ ਅਸੀਂ।
ਅੱਜ ਗੋਵਰਧਨ ਪੂਜਾ ਕਰਵਾਈ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਗੋਵਰਧਨ ਪੂਜਾ ਤੇ ਅੰਨਕੂਟ ਦਾ ਪ੍ਰੋਗਰਾਮ ਡਰੀਮਲੈਂਡ ਕਲੋਨੀ ਦੇ ਨਿਵਾਸੀਆਂ ਵੱਲੋਂ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਕਿਉਂਕਿ ਇਹ ਦੀਵਾਲੀ ਤੋਂ ਬਾਅਦ ਦਾ ਪ੍ਰੋਗਰਾਮ ਹੁੰਦਾ ਹੈ। ਇਸ ਲਈ ਮਤਲਬ ਸਾਰੇ ਕਲੋਨੀ ਦੇ ਵਿੱਚ ਬਹੁਤ ਉਤਸ਼ਾਹ ਸੀ ਅੱਜ, ਤੇ ਇਹ ਤਿਉਹਾਰ ਜ਼ਿਆਦਾਤਰ ਵਰਿੰਦਾਵਨ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਤੇ ਉੱਥੇ ਦੀ ਪਰਿਕਰਮਾ ਕੀਤੀ ਜਾਂਦੀ ਹੈ। ਉਸੇ ਤਰ੍ਹਾਂ ਹੀ ਇੱਥੇ ਪਰਿਕਰਮਾ ਕੀਤੀ ਗਈ ਤੇ ਸਾਰੇ ਹੀ ਕਲੋਨੀ ਦੇ ਨਿਵਾਸੀਆਂ ਨੇ ਬਹੁਤ ਹੀ ਆਨੰਦ ਮਾਣਿਆ। ਜੋ ਸਾਡੇ ਉਰੇ ਅ, ਆਪਣੀ ਗੀਤਕਾਰ ਆਏ ਸੀ ਜਾਂ ਜਿ- ਜਿਨ੍ਹਾਂ ਨੇ ਭਜਨ ਗਾਏ ਸੀਗੇ ਲੜਕੀਆਂ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ ਤੇ ਇਸ ਪ੍ਰੋਗਰਾਮ ਦੇ ਵਿੱਚ ਖਾਣਾ ਲੰਗਰ ਵੀ ਵਰਤਾਇਆ ਗਿਆ ਤੇ ਸਾਡੇ ਸਾਡੀ ਕਲੋਨੀ ਨੇ ਬਹੁਤ ਜ਼ਿਆਦਾ ਆਪਣੇ ਸਾਥ ਦਿੱਤਾ। ਤੇ ਉਸ ਦੇ ਵਿੱਚ ਸਾਡੇ ਸਾਥੀ ਜਿਵੇਂ ਮਨਦੀਪ ਮਨਦੀਪ ਜੀ ਨਾਲ ਸੀ, ਮਨਦੀਪ ਜੀ ਸੀਗੇ ਸਾਡੇ ਨਾਲ, ਤੇ ਪ੍ਰੋਫੈਸਰ ਸਾਹਿਬ ਤੇ ਸੀ ਅਸ਼ੋਕ ਸੀ ਏ ਸਾਹਿਬ, ਸੀ ਐਸ ਜੀ, ਇਹਨਾਂ ਨੇ ਸਾਡੇ ਅਮ, ਉਚੇਚੇ ਤੌਰ ਤੇ ਬਹੁਤ ਜ਼ਿਆਦਾ ਅ, ਮਦਦ ਕੀਤੀ ਤੇ ਆਪਣੇ ਸ- ਬਾਂਸਲ ਜੀ ਨੇ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਯੋਗਦਾਨ ਕੀਤਾ ਤੇ ਬਾਕੀ ਸਾਰੀ ਇਸ ਦਾ ਡਰੀਮਲੈਂਡ ਕਲੋਨੀ ਦਾ ਬਹੁਤ ਬਹੁਤ ਧੰਨਵਾਦ।
ਜੀ ਆਪਣਾ?
ਮੇਰਾ ਨਾਮ ਊਸ਼ਾ ਸ਼ਰਮਾ।
ਅੱਜ ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੀ ਕਲੋਨੀ ਵੱਲੋਂ ਗੋਵਰਧਨ ਪੂਜਾ ਕੀਤੀ ਗਈ?
ਅੱਜ ਗੋਵਰਧਨ ਪੂਜਾ ਦਾ ਦਿਨ ਸੀ ਔਰ ਸਾਰੀ ਕਲੋਨੀ ਨੇ ਗੋਵਰਧਨ ਪੂਜਾ ਕਰਵਾਈ, ਖੁਸ਼ ਹੋ ਕੇ ਕਰਵਾਈ। ਢੇਰ ਸਾਰਾ ਭੋਜਨ ਬਣਿਆ, ਸਾਰਿਆਂ ਨੇ ਰਲ ਮਿਲ ਕੇ ਖਾਇਆ ਔਰ ਆਨੰਦ ਮਾਣਿਆ, ਭਜਨ ਕੀਰਤਨ ਹੋਇਆ, ਬਹੁਤ ਆਨੰਦ ਆਇਆ।